ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਛੋਟਾ ਵੀਰ ਤੁਹਾਡਾ ਫੇਰ ਔਨਲਾਈਨ ਹੋਇਆ ਟਾਈਮ ਕੱਢ ਕੇ, ਤੇ ਕਨੇਡਾ ਦੇ ਵਿੱਚ ਵੈਨਕੂਵਰ 'ਚ ਆਪਣਾ ਚਪੋਟਲੇ 'ਚ ਬੈਠੇ ਆ, ਤੇ ਵੀਰ ਹੋਰੀ ਇੱਥੇ ਸਾਰੇ ਬੈਠੇ ਸੀਗੇ। ਠੰਡ ਬੜੀ ਹੋ ਗਈ ਉਰੇ। ਠੰਡ ਦੇ ਨਾਲ ਬਹੁਤ ਸਾਰੇ ਇਫੈਕਟ ਵੀ ਪਏ ਨੇਗੇ। ਜਿੱਦਾਂ ਠੰਡ ਹੋਈ, ਕੰਮ ਠੱਪ ਹੋ ਗਏ, ਤੇ ਇੰਨੇ ਕੰਮ ਠੱਪ ਹੋ ਗਏ ਠੰਡ ਹੋਣ ਦੇ ਨਾਲ। ਹਾਲੇ ਤਾਂ ਬਰਫ਼ਬਾਰੀ ਡਿੱਗਣੀ ਆ, ਹਾਲੇ ਤਾਂ ਜਿੱਦਾਂ ਮਾਈਨਸ ਚਲਿਆ ਜਾਂਦਾ ਟੈਂਪਰੇਚਰ ਵੀ, ਹਾਲੇ ਬਰਫ਼ ਵਗੈਰਾ ਰਾਤ ਨੂੰ ਡਿੱਗਦੀ ਆ ਤੇ ਖੁਰ ਜਾਂਦੀ ਆ। ਜਿੱਦਾਂ ਕੁਛ ਦਿਨਾਂ ਬਾਅਦ ਬਰਫ਼ ਵੀ ਡਿੱਗਣੀ ਸ਼ੁਰੂ ਹੋ ਜੂਗੀ। ਤੇ ਹੋਣਾ ਕੀ ਆ, ਜਿਹੜੇ ਕੰਮ ਚੱਲਦੇ ਨੇਗੇ, ਉਹ ਮਾੜੇ ਮੋਟੇ ਮੁੰਡੇ ਲੱਗੇ ਵੀ ਹੋਏ ਨੇਗੇ, ਉਹ ਸਾਰੇ ਕੰਮ ਠੱਪ ਹੋ ਜਾਣਗੇ। ਬਾਹਲੀ ਗੱਲ ਕੀ, ਜਿੱਦਾਂ ਹੁਣ ਅਸੀਂ ਡੋਰਡੈਸ਼ ਯੂਜ਼ ਕਰਦੇ ਹਾਂ, ਤੇ ਡੋਰਡੈਸ਼ 'ਤੇ ਵੀ ਇੰਨਾ ਕੰਮ ਡਾਊਨ ਹੋ ਗਿਆ ਕਿ ਲੋਕਾਂ ਕੋਲ ਪੈਸੇ ਹੀ ਨਹੀਂ ਰਹੇ ਹੈਗੇ ਔਡਰ ਕਰਨ ਨੂੰ। ਮੰਨ ਲਓ ਕਿ ਜਿਹੜਾ ਬੰਦਾ ਪਹਿਲਾਂ ਡੋਰਡੈਸ਼ 'ਤੇ ਟੋਪਰ ਸੀ, ਮੁੰਡੇ ਉਰੇ 200 ਕਮਾਉਂਦੇ ਸੀ, 180 ਕਮਾਉਂਦੇ ਸੀ, ਅੱਜ ਉਹਨਾਂ ਦੇ ਮੁਸ਼ਕਲ ਨਾਲ $100 ਬਣ ਰਹੇ ਨੇਗੇ। 100 ਵੀ ਤੜਕੀ ਲੈ ਕੇ ਘੱਟੋ ਘੱਟ 10-12 ਘੰਟੇ 'ਚ ਬਣ ਰਹੇ ਨੇਗੇ। ਤੇ ਜਿਹੜੇ ਵੀਰ ਦੂਜੇ ਸੀ, ਸਿੰਪਲ ਲਾ ਲਓ ਵੀ ਪਹਿਲਾਂ ਕਮਾਉਂਦੇ ਸੀ 80 ਕੁ 90, ਗਰਮੀਆਂ, ਜਿੱਦਾਂ ਗਰਮੀਆਂ ਦੇ ਮੌਸਮ 'ਚ ਟਾਈਮ ਕੱਢ ਕੇ 80-90 ਕਮਾ ਲੈਂਦੇ ਸੀਗੇ, ਕਿਉਂਕਿ ਕੰਮ ਹੋਰ ਹੈ ਨਹੀਂ ਸੀਗਾ, ਔਡਰ ਆ ਜਾਂਦੇ ਸੀ। ਤੇ ਹੁਣ ਉਹਨਾਂ ਨੂੰ ਮੁਸ਼ਕਲ ਨਾਲ 50, 40, 50 ਇਹ ਤੋਂ ਉੱਤੇ ਨਹੀਂ ਬਣ ਰਹੇ। ਤੇ ਉਹਦੇ ਪਿੱਛੇ ਬੜੀ ਦੂਰ ਫਿਰਨਾ ਪੈ ਰਿਹਾ, 3 ਕਿਲੋਮੀਟਰ ਦਾ ਔਡਰ, 4 ਕਿਲੋਮੀਟਰ ਦਾ ਔਡਰ, ਪੰਜਾਂ ਪੰਜਾਂ 'ਚ। ਤੇ ਜਾਣੀ ਕਿ ਜਿਹੜੇ ਵੀ ਬ੍ਰਾਂਚਾਂ ਸੀ, ਚਪੋਟਲੇ, ਮੈਕਡੀ ਵਗੈਰਾ, ਕੋਈ ਵੀ ਲਾ ਲਓ ਖਾਣ ਪੀਣ ਵਾਲਾ, ਉਹਨਾਂ ਦਾ 50% ਠੰਡ ਦੇ ਕਾਰਨ ਕੰਮ ਉੱਡ ਗਿਆ। ਹੁਣ ਇਹਦੇ ਵਿੱਚ ਇਹ ਕਹਿ ਲਓ ਕਿ ਕੰਮ ਖਤਮ ਹੋ ਗਏ ਜਾਂ ਲੋਕਾਂ ਕੋਲ ਪੈਸੇ ਘੱਟ ਗਏ, ਤੇ ਲੋਕ ਉਰੇ ਮਹਿੰਗਾਈ ਜ਼ਿਆਦਾ ਹੋ ਗਈ, ਉਹਦੇ ਹਿਸਾਬ ਨਾਲ ਸਮਝ ਕੇ ਚੱਲਣ ਲੱਗ ਗਏ ਵੀ ਖਰਚੇ ਕੰਟਰੋਲ ਕਰੀਏ। ਤਾਂ ਅੱਗੇ ਕੰਮ ਵੀ ਨਹੀਂ ਹੈਗਾ 2-3 ਮਹੀਨੇ, ਘਰਾਂ ਦੇ ਕਿਰਾਏ ਵੀ ਭਰਨੇ ਹੁੰਦੇ ਨੇ। ਤੇ ਹੁਣ ਤੋਂ ਉਰੇ ਹੁਣ ਇੰਡੀਆ ਬੈਠੇ ਤਾਂ ਕਹਿ ਦਿੰਦੇ ਆ ਵੀ ਵਗ ਜਾਓ ਬਾਪੂ, 2-3 ਲੱਖ ਛਾਪੂ ਮੈਂ ਤਾਂ ਜਾਣ ਸਾਰ। ਤੇ ਉਰੇ ਰੁਪਈਆ 60,000 ਵੀ ਨਹੀਂ ਬਚਦਾ ਹੈਗਾ ਜਿਹੜੇ ਆ ਰਹੇ ਨੇ। 60,000 ਤਾਂ ਬਾਹਲੀ ਵੱਡੀ ਗੱਲ ਆ। ਜਿਹੜਾ 12-10 ਘੰਟੇ ਖੱਪ ਕੇ ਕੰਸਟਰਕਸ਼ਨ ਦਾ ਕੰਮ ਕਰਦਾ, ਹਾਈ ਘਰ ਬਣਾਉਣ ਵਾਲਾ, ਜਿਵੇਂ ਆਪਣੇ ਮਿਸਤਰੀ ਦੇ ਥੱਲੇ ਆਪਣੇ ਭੋਲਾ ਮਿਸਤਰੀ ਲੱਗ ਰਿਹਾ ਹੁੰਦਾ, ਕੋਈ ਵੀ ਲਾ ਲਓ ਜਾਂਟਾ ਮਿਸਤਰੀ, ਉਹਦੇ ਥੱਲੇ ਪੰਜ ਸੱਤ ਬੰਦੇ ਦੇ ਆਪਣੇ ਦਿਹਾੜੀਏ ਕੰਮ ਕਰਦੇ ਹੁੰਦੇ ਨੇ। ਇਹੀ ਆ ਬਸ, ਜਿਵੇਂ ਮੇਰੇ ਵਰਗਾ ਫਿਰ ਉਹੀ ਕੰਮ ਕਰਦਾ ਹੁੰਦਾ ਜਾਂਟੇ ਮਿਸਤਰੀ ਦੇ ਥੱਲੇ ਇੱਟਾਂ ਉੱਟਾਂ ਫੜਾਉਣ ਦਾ। ਬਸ ਉਹ ਇੱਟਾਂ ਫੜਾਉਣ ਦਾ ਕੰਮ ਕਰਦੇ ਨੇ, ਉਰੇ ਲੱਕੜਾਂ ਫੜਾਉਣ ਦਾ ਕੰਮ ਕਰਦੇ ਨੇ। ਚੀਜ਼ ਸੇਮ ਹੀ ਆ। ਉਹ ਇੱਟਾਂ 'ਚ ਗਾਰੇ 'ਚ ਲਿਬੜਦੇ ਨੇ, ਇੱਥੇ ਜਿਹੜਾ ਬੂਰ ਆਗਾ, ਇੱਕ ਫੱਟੀਆਂ ਜਿਹੀਆਂ ਨੇ ਨਾ, ਉਹ ਲੱਕੜ ਆ ਗਈ ਕੈਮੀਕਲ ਜਿਹੀ ਦੀ ਬਣੀ ਹੋਈ, ਉਹ 'ਚ ਉਨੀ ਰੇਤਾ ਉੱਡਦਾ, ਹੱਥ ਨੇ ਮੂੰਹ ਸਿਰ ਭਰਿਆ ਹੁੰਦਾ। ਤੇ ਜਿਹੜੇ ਵੀਰ ਰੋਗਨ ਵਾਲੇ ਨੇ, ਰੋਗਨ ਕਰਦੇ ਨੇ ਉਰੇ ਮੁੰਡੇ, ਉਹਨਾਂ ਦੀ ਤਾਂ ਇੰਨੀ ਮਾੜੀ ਹਾਲਤ ਆ ਕਿ ਰੋਗਨ ਇੰਨਾ ਉੱਡਦਾ ਭਾਰੇ ਜਿਹੇ ਨਾਲ, ਮੂੰਹ ਸਿਰ ਸਾਰਾ ਕੁਛ ਹੀ ਭਰਿਆ ਹੁੰਦਾ, ਕੱਪੜੇ ਉਹ ਮੂੰਹਾਂ 'ਤੇ ਹੈਲਮਟ ਹੁਲਮਟ ਜਿਹੇ ਲੈ ਕੇ ਰੱਖਣੇ ਪੈਂਦੇ ਨੇ। ਅਤੇ ਹੁਣ ਇੱਦੂ ਗਾਹਾਂ ਗਾਹਾਂ ਵੀਰੋ ਸਾਰਿਆਂ ਦਾ ਔਖਾ ਬੜਾ ਹੋ ਜਾਣਾ 2 ਮਹੀਨੇ। ਅਤੇ ਕਹਿੰਦੇ ਤਾਂ ਹੁੰਦੇ ਨੇ ਇਹ ਵੀ ਬਸ ਆਹ ਠੰਡ ਠੰਡ ਕੰਮ ਨਹੀਂ ਹੁੰਦਾ। ਹੁਣ ਦਾ ਕੰਮ ਰੁਕਿਆ, ਜੂਨ 'ਚ ਜਾ ਕੇ ਚੱਲੂਗਾ। ਆਹ ਮਹੀਨੇ ਦੇ ਲਾਸਟ, ਆਹ ਮਹੀਨਾ ਬਸ ਟੱਪਣ ਦੇ, ਹੁਣ ਜਿਹੜਾ ਨਵਾਂ ਮਹੀਨਾ ਚੜ੍ਹੂਗਾ 12ਵਾਂ, ਉਹ 'ਚ ਕੰਮ ਸਾਰੇ ਠੱਪ ਹੋ ਜਾਣੇ ਆ ਅਤੇ ਸਾਰੇ ਕੰਮ ਬੰਦ ਹੋ ਜਾਣੇ ਆ। ਉਦੋਂ ਬਾਅਦ ਜਿਨ੍ਹਾਂ ਕੋਲੇ ਮੁੰਡਿਆਂ ਨੇ ਗੱਡੀਆਂ ਲੈ ਰੱਖੀਆਂ ਨੇ, ਡੋਰ ਡੈਸ਼ ਕਰਨੀ ਆ, 20 40 20 30 ਬਣ ਜਿਆ ਕਰਨਗੇ ਬਸ ਖਰਚਾ ਕੱਢਣ ਜੋਕਰੇ ਸਾਰੀ, ਕਿਉਂਕਿ ਸਾਰੀ ਇਸ 'ਤੇ ਹੋ ਜਾਣਗੇ, ਫਿਰ ਔਡਰ ਕੌਣ ਕਰੂਗਾ? ਔਡਰ ਵਾਲਾ ਹੁੰਦਾ ਹੀ ਨਹੀਂ। ਸਾਰੇ ਔਡਰ ਦੇਣ 'ਤੇ ਹੋ ਜਾਂਦੇ ਆ, ਹੋਰ ਕੋਈ ਕੰਮ ਨਹੀਂ ਹੈਗਾ ਉਰੇ। ਇੱਕ ਠੰਡ ਬਹੁਤ ਆ, ਅਸੀਂ ਤਾਂ ਸਾਈਕਲਾਂ 'ਤੇ ਕਰਦੇ ਹਾਂ। ਹੁਣ ਸਾਈਕਲਾਂ 'ਚ ਵੀ ਮਜਬੂਰੀ ਹੋ ਰਹੀ ਹੈ ਉਰੇ। ਜੇ ਇੰਡੀਆ ਹੁੰਦੇ ਵੀਰੋ ਕਾਹਨੂੰ ਕਰਦੇ? ਇੰਡੀਆ ਮੌਜ ਨਾਲ ਰਜਾਈ 'ਚ ਸੁੱਤੇ ਪਏ ਹੁੰਦੇ, ਘਰਦਿਆਂ ਨੂੰ ਕਹਿਣਾ ਸੀ, ਮਾਂ ਪਿਓ ਨੂੰ, ਘਰ ਦੀ ਨੂੰ, ਘਰ ਵਾਲੀ ਨੂੰ ਕਹਿਣਾ ਸੀ ਜਾਂ ਪਕੌੜੇ ਬਣਾ ਲਿਆ ਜਾਂ ਖੀਰ ਬਣਾ ਲਾ ਗਰਮ ਗਰਮ, ਮੈਨੂੰ ਤਾਂ ਰੋਟੀ ਰਜਾਈ 'ਚ ਫੜਾ, ਠੰਡ ਲੱਗਦੀ ਆ। ਉਰੇ ਵੀਰੇ ਰੋਟੀ ਖਾਣ ਦਾ ਟਾਈਮ ਨਹੀਂ ਹੈਗਾ। ਅਤੇ ਉਰੇ ਕਮਾਈਆਂ ਕਮੂਈਆਂ ਤਾਂ ਕਿਹੜੀਆਂ ਨੇ, ਖੂਹ ਵਾਲੀ ਮਿੱਟੀ ਖੂਹ 'ਚ ਹੀ ਵਗ ਜਾਂਦੀ ਆ। ਬਸ ਲਾਸਟ 'ਤੇ ਜਿਹੜਾ ਆਪਾਂ ਟੋਏ ਦੇ ਉੱਚਾ ਜਿਹਾ ਕਰਦੇ ਹੁੰਦੇ ਸੀ ਫੁੱਟ ਕੁ, ਵੀ ਪਾਣੀ ਨਾ ਪਵੇ ਟੋਏ ਦੇ ਆਲੇ ਦੁਆਲੇ ਜ਼ਮੀਨ 'ਚ, ਉਹੀ ਬਚਦਾ। ਉਰੇ ਸਾਰੀ ਖੂਹ ਦੀ ਖੂਹ ਖੂਹ 'ਚ ਹੀ ਵਗ ਜਾਂਦੀ ਆ। ਲਾਸਟ 'ਤੇ ਕਰ ਕਰਾ ਕੇ ਚੁਆਨੀ ਅਠਿਆਨੀ ਬਚਦੀਆਂ ਨੇ। ਹੁਣ ਉਰੇ ਆਪਣੇ ਪਿੰਡਾਂ ਵਾਲੇ ਵਿੱਚ ਗੱਪ ਵੀ ਮਾਰ ਦਿੰਦੇ ਆ, ਮੇਰੇ ਪਿੰਡ ਦੇ ਵੀ ਬਹੁਤ ਸਾਰੇ ਹੈਗੇ ਨੇ, ਜੇ ਸੱਚ ਦੱਸਿਆ ਹੁੰਦਾ ਕਾਹਨੂੰ ਕੋਈ ਆਉਂਦਾ ਇੱਥੇ। ਅਤੇ ਮੇਰੇ ਪਿੰਡ ਵਾਲੇ ਕਹਿ ਦਿੰਦੇ ਆ, ਸਾਡਾ ਮੁੰਡਾ ਤਾਂ ਜੀ 2 ਲੱਖ ਕਮਾਉਂਦਾ। ਉਹ ਕਹਿੰਦਾ ਜੀ ਸਾਡੀ ਕੁੜੀ 2.5 ਲੱਖ ਕਮਾਉਂਦੀ ਆ। ਅਤੇ ਕੋਈ ਕਹਿ ਦਿੰਦਾ ਜੀ ਸਾਡਾ ਮੁੰਡਾ 3.5 ਲੱਖ ਕਮਾਉਂਦਾ, ਸਾਡਾ ਮੁੰਡਾ ਤਾਂ ਜੀ ਕੁਰਸੀ ਘੁਮਾਉਣ 'ਤੇ ਬੈਠਿਆ ਹੁੰਦਾ। ਦੂਜਾ ਕਹਿ ਦਿੰਦਾ ਜੀ ਸਾਡਾ ਮੁੰਡਾ ਤਾਂ ਬਸ ਪੈਸੇ ਗਿਣਨ 'ਤੇ ਬੈਠਿਆ ਹੁੰਦਾ। ਉਰੇ ਵੀਰੋ ਕੋਈ ਵੀ ਇਹੀ ਜਿਹੀ ਕੰਮ ਨਹੀਂ ਹੈਗਾ। ਇੰਡੀਆ 'ਚ ਜਿਹੜਾ ਆਪਾਂ ਖੇਤੀਬਾੜੀ ਕਰਦੇ ਹਾਂ ਨਾ, ਹਰਾ ਚਾਰਾ ਪਾਉਂਦੇ ਹਾਂ, ਉਹਦੇ ਸਾਹਮਣੇ ਉਰੇ ਐਂ ਸਮਝ ਲਓ ਵੀ ਆਪਣਾ ਕੰਮ ਜ਼ੀਰੋ ਆ। ਇੰਡੀਆ 'ਚ ਤਾਂ ਕੰਮ ਹੀ ਕੁਛ ਨਹੀਂ। ਉਰੇ ਜੇ ਸਮਝ ਲਓ ਕੰਮ 'ਤੇ ਜਾਂਦਾ ਕੰਸਟਰਕਸ਼ਨ ਵਾਲੇ 'ਤੇ, ਤਾਂ 10 ਘੰਟੇ ਕੰਮ ਕਰੂ, 10 ਦੇ 10 ਘੰਟੇ ਖੜ੍ਹੇ ਰਹਿਣਾ ਪੈਂਦਾ। ਉਹ ਘਰ ਵਾਲੇ ਮਿਸਤਰੀ ਦੇ, ਜਿਵੇਂ ਜਾਂਟਾ ਮਿਸਤਰੀ ਨਾਲ ਹੋ ਗਿਆ ਇੱਟਾਂ ਬਣਾਉਣ 'ਤੇ। ਆਪਣੇ ਤਾਂ ਫਿਰ ਵੀ ਬਹਿ ਬੂਹ ਜੇ 'ਤੇ ਥੱਕ ਗਏ, 10 ਮਿੰਟ ਦਮ ਲੈ ਲਈਏ ਜਾਂ ਚਾਹ ਪੀਂਦੇ ਝੱਟੇ ਆ ਗਈ ਰੋਟੀ। ਉਰੇ ਗਿਣਵੇਂ 30 ਮਿੰਟ ਦਿੰਦੇ ਨੇ ਪੂਰੇ ਦਿਨ 'ਚ ਵੀ ਰੋਟੀ ਖਾ ਲਓ, ਚਾਹ ਪੀ ਲਓ, ਬਸ ਆ ਜਾਓ। ਬਾਕੀ ਤੁਸੀਂ ਕੰਮ ਵੱਧ ਨਿਬੇੜੋ, ਘੱਟ ਨਿਬੇੜੋ, ਘੱਟ ਤਾਂ ਨਿਬੇੜਨ ਦਿੰਦੀ ਨਹੀਂ। ਤੁਹਾਨੂੰ ਇੱਕ ਮਿੰਟ ਇਹ ਨਹੀਂ ਹੈਗਾ ਕਿਸੇ ਕੰਧ ਨਾਲ ਲੱਗ ਕੇ ਖੜ੍ਹ ਜਾਓਗੇ ਜਾਂ ਬਹਿ ਜਾਓ, ਕਿਸੇ ਫਰਸ਼ 'ਤੇ ਬਹਿ ਜਾਓਗੇ ਪੌੜੀਆਂ 'ਚ, ਨਾ, ਬਸ ਤੁਰੇ ਫਿਰਨਾ ਮਸ਼ੀਨ ਵਾਂਗੂ।
ਤੇ ਕੰਧ ਨਾਲ ਤਾਂ ਕਿਹੜਾ ਉਰੇ ਤੈਨੂੰ ਪਤਾ ਹੀ ਆ। ਤੇ ਜਿਹੜੇ ਵੀਰਾਂ ਦੇ ਸਰੀਰ ਉਰੇ ਨਾ ਜਿੱਦੇ ਆਏ ਸੀ ਕੁਇੰਟਲ ਕੁਇੰਟਲ ਦੇ ਸੀਗੇ, ਮੇਰੇ ਵਰਗੇ ਦਾ 88 ਕਿੱਲੋ ਵਜਨ ਸੀਗਾ, 3 ਮਹੀਨੇ ਮੈਂ ਵੀ ਲਾਏ ਨੇ ਦਿਹਾੜੀ 'ਤੇ। ਇਹਦਾ ਵੀ ਵਾਧੂ ਵਜਨ ਸੀ ਤੇ 88 88 ਕਿੱਲੋ ਵਜਨ ਸੀ ਮੇਰੇ ਨਾਲ। ਹੈਂ?
38 ਕਿਲੋ ਰਹਿ।
ਤੇ ਐਂ ਰਹੂਗਾ 38 ਕਿੱਲੋ ਜਾਣ ਵੇਲੇ ਤਾਂ ਬਸ ਖੰਭ। ਨਹੀਂ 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 ਨਹੀਂ, ਜਾਣ ਵੇਲੇ ਤਾਂ ਬਸ ਐਂ ਸਮਝ ਲਾ ਹੱਡੀਆਂ ਹੀ ਰਹਿਣਗੀਆਂ। ਤੇ ਜਿਹੜਾ ਮੇਰੇ ਨਾਲ ਆਇਆ ਸੀਗਾ, ਕਬੱਡੀ ਦਾ ਪਲੇਅਰ ਸੀਗਾ, ਰੱਸਾ ਕੱਸੀ 'ਚ ਖੇਡਦਾ ਸੀ ਪੂਰਾ।
ਕਬੱਡੀ ਦਾ ਪਲੇਅਰ ਇੱਧਰ ਕਰੋ। ਥੋੜੀ ਬਹੁਤੀ ਮਜ਼ਾਕ ਮਸਤੀ ਹੋਣੀ ਚਾਹੀਦੀ।
ਕੱਟ ਦੂੰਗਾ, ਕੋਈ ਨਹੀਂ, ਇਹਦਾ ਆਹ ਧਰ ਦਿੱਤੇ। ਤੇ ਰੱਸਾ ਕੱਸੀ ਦਾ ਪੂਰਾ ਭਲਵਾਨ ਸੀਗਾ, ਕਹਿੰਦਾ ਰੱਸੇ ਖੇਲਣ ਜਾਂਦੇ ਹੁੰਦੇ ਆ। ਵਜਨ ਹੈਗਾ ਸੀ ਕੁਇੰਟਲ ਤੋਂ ਉੱਤੇ।
ਮਾਮਾ
ਤੇ 3 ਮਹੀਨੇ ਮੈਂ ਵੀ ਉਹ ਘਰ ਜਾਂਟੇ ਮਿਸਤਰੀ ਨਾਲ ਕੰਮ, ਮੈਂ ਵੀ ਜਾਂਟੇ ਮਿਸਤਰੀ ਨਾਲ ਕੰਮ ਕੀਤਾ 3 ਮਹੀਨੇ। ਸੁਕਾ ਤਾ ਰੋਟੀਆਂ ਵੀਰੋ ਸੁੱਕੀਆਂ ਹੁੰਦੀਆਂ ਨੇ, 12 ਵਜੇ ਨੂੰ ਟਿਫਨ 'ਚ ਸੁੱਕ ਜਾਂਦੀਆਂ ਨੇਗੀਆਂ। ਜਿਵੇਂ ਨਹੀਂ ਆਪਣੇ ਪਾਪੜ ਵੇਚਣ ਵਾਲਾ ਹੁੰਦਾ ਹੁੰਦਾ, ਪਹਿਲਾਂ ਇੱਕ ਦਾ ਸੀ, ਹੁਣ ਪੰਜਾਂ ਦਾ ਹੋ ਗਿਆ ਪਾਪੜ। ਐਂ ਰੋਟੀਆਂ ਹੁੰਦੀਆਂ ਨੇ, ਦੰਦ ਦੁਖਣ ਲੱਗ ਜਾਂਦੇ ਆ। ਸਬਜ਼ੀ ਸੁਬਜ਼ੀ ਕਿਹੜੀ ਹੁੰਦੀ ਆ? ਸਬਜ਼ੀ ਤਾਂ ਮੂੰਗੀ ਵਾਲੀ ਦਾਲ ਹੁੰਦੀ ਆ। ਮੂੰਗੀ ਵਾਲੀ ਦਾਲ, ਉਹਦਾ ਇਹ ਨਹੀਂ ਪਤਾ ਲੱਗਦਾ ਤਰੀ ਹੈਗੀ ਆ ਕਿ ਨਾ ਹੈਗੀ ਆ। ਕੁਝ ਨਹੀਂ। ਤੇ ਬੜਾ ਬੁਰਾ ਹਾਲ ਹੋਇਆ ਵਾ, ਟਾਈਮ 'ਤੇ ਰੋਟੀ ਨਹੀਂ। ਉਰੇ ਵੀਰੋ ਜੇ ਕੰਮ ਕਰਦੇ ਹੋ ਨਾ, ਜੇ ਪਾਣੀ ਪੀਣ ਵਗ ਜੇ ਨਾ 5 ਮਿੰਟ ਵੱਧ ਪਾਣੀ, ਵੀ ਪਾਣੀ ਪੀਣ ਜਾਂਦਾ ਵਾਰੀ ਵਾਰੀ ਮੈਂ, ਫਿਰ ਪਤਾ ਕੀ ਕਹਿਣਗੇ? ਕੰਮ ਤੋਂ ਟਲਦਾ ਫਿਰਦਾ। ਦਿਨ 'ਚ ਮੁੰਡੇ ਮੈਂ ਦੇਖਿਆ ਤਿੰਨ ਤਿੰਨ ਵਾਰੀ ਪਾਣੀ ਪੀਂਦੇ ਨੇ ਪੂਰੇ ਦਿਨ 'ਚ, ਤੇ ਪਤਲੇ ਤਾਂ ਹੋਣਾ ਹੀ ਆ। ਉਹ ਜਿਹੜਾ ਮੇਰੇ ਨਾਲ ਰੱਸਾ ਕੱਸੀ ਦਾ ਭਲਵਾਨ ਸੀਗਾ, ਤੇ ਰੱਸਾ ਕੱਸੀ ਦਾ ਭਲਵਾਨ ਸੀਗਾ, ਰੱਸੇ ਖਿੱਚਦਾ ਹੁੰਦਾ ਸੀ ਪਿੰਡ 'ਚ, ਉਰੇ ਆ ਗਿਆ। ਹੁਣ ਉਹਦਾ ਵਜਨ ਮੁਕਾ ਮੁਕੂ ਕੇ 50 55 ਕਿੱਲੋ ਰਹਿ ਗਿਆ, ਸਰੀਰ ਜਮਾਂ ਨਿਚੋੜਤਾ। ਜੇ ਉਹ ਐਂ ਹੋਰ ਰਿਹਾ, ਸਰੀਰ ਜਮਾਂ ਸੁੱਕ ਜੂ, ਤੇ ਕੀ ਕਰੋਗੇ ਕਮਾਈ ਨੂੰ?
ਇਹ ਮੁੰਡਾ ਫਰੈਂਚ ਵਨੀਲਾ ਤੇ ਲੱਗ ਰਿਹਾ, ਤੋੜਦਾ ਜੀ।
ਹੂੰ।
ਇਹ ਮੁੰਡਾ ਫਰੈਂਚ ਵਨੀਲਾ ਤੇ ਲੱਗ ਰਿਹਾ, ਤੋੜਦਾ ਜੀ।
ਇਹ ਤਾਂ ਹੁਣ ਤੈਨੂੰ ਪਤਾ ਹੀ ਆ ਵੀ ਉਰੇ ਹਾਲਾਤ ਕਿਹੋ ਜਿਹੇ ਨੇਗੇ। ਤੇ ਮੈਨੂੰ ਲੱਗਦਾ ਜੇ ਇਹੀ ਹਾਲਾਤ ਰਹੇ ਨਾ ਹੋਰ ਥੋੜ੍ਹਾ ਚਿਰ, ਉਰੇ ਜਿਹੜੀ ਡੋਰ ਡੈਸ਼ ਆ ਚੱਲਦੀਆਂ ਨੇ ਡਿਲੀਵਰੀਆਂ, ਇਹ ਵੀ ਵੀਰੋ ਬੰਦ ਹੋ ਜਾਣਗੀਆਂ। ਇਹਦਾ ਵੀ ਇਹ ਹਾਲਾਤ ਹੋ ਜੂ। ਆਪਣੇ ਇੰਡੀਆ 'ਚ ਜਮਾਟੋ 'ਚ ਫਿਰ ਵੀ ਘੱਟ ਕੰਮ ਕਰਦੇ ਨੇ, ਤੇ ਉਰੇ ਕੰਮ ਕੀ ਕਰਨਾ? ਮੇਰੇ ਵਰਗਾ ਇੰਡੀਆ ਆ ਕੇ ਕਹਿੰਦਾ ਜੀ ਮੈਂ ਐਂ ਆਹ ਕੰਮ ਕਰਦਾ, ਮੇਰੀ ਤਾਂ ਜੋਬ ਹੀ ਬਾਹਲੀ ਵਧੀਆ, ਮੈਂ ਕਲੀਨਿਕ ਦਾ ਕੰਮ ਕਰਦਾ। ਬੁੜੀਆਂ ਕਹਿਣਗੀਆਂ ਜੀ ਕਲੀਨਿਕ ਦਾ ਕੰਮ ਕਰਦੇ ਆ। ਉਹ ਕਲੀਨਿਕ ਦਾ ਕੰਮ ਕੀ ਹੁੰਦਾ? ਉਰੇ ਬਾਥਰੂਮ ਸਾਫ਼ ਕਰਨੇ ਤੇ ਗੰਦ ਪਿੱਲ ਚੱਕਣਾ, ਉਹਨੂੰ ਕਲੀਨਿਕ ਕਹਿ ਦਿੰਦੇ। ਕਹਿੰਦੇ ਜੀ ਅਸੀਂ ਕਲੀਨਿਕ ਦਾ ਕੰਮ ਕਰਦੇ। ਬੁੜੀਆਂ ਆ ਕੇ ਪਿੰਡ 'ਚ ਕਦੇ ਸੱਚ ਨਹੀਂ ਦੱਸਦੀਆਂ। ਵੀਰੋ ਯਾਰ ਸੱਚ, ਜੋ ਵੀ ਵੀਡੀਓ ਦੇਖਣ ਵਾਲੇ ਆ, ਚਾਹੇ ਉਹ ਕੈਨੇਡਾ ਚਾਹੇ ਇੰਡੀਆ, ਆਪਦੇ ਯਾਰ ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਸੱਚ ਦੱਸ ਦਿਆ ਕਰੋ ਵੀ ਸਾਡੇ ਆਹ ਹਾਲਾਤ ਨੇ, ਰੋਟੀ ਪੱਕਦੀ ਆ ਕਿ ਨਾ ਪੱਕਦੀ ਆ, ਪੈਸੇ ਬਚਦੇ ਨੇ ਕਿ ਨਾ ਬਚਦੇ ਆ, ਘਰੇ ਅਸੀਂ ਕਿਤੇ ਪੈਸੇ ਪਾਏ ਨੇ ਕਿ ਨਾ ਪਾਏ ਨੇ। ਯਾਰ ਜੇ ਤੁਸੀਂ ਮਾੜਾ ਜਿਹਾ ਸੱਚ ਦੱਸ ਦੋਗੇ ਵੀਰੋ, ਜਿਹੜਿਆਂ ਨੇ ਹੋਰ 30-30 ਲੱਖ ਲਾਉਣਾ, ਬਾਪੂ ਨੇ ਕਿੱਲਾ 2 ਕਿੱਲੇ ਵੇਚਣੇ ਆ, ਉਹ ਤਾਂ ਨਾ ਵੇਚੂਗਾ ਭਰਾਵੋ। ਤੇ ਕਾਹਨੂੰ ਤੁਸੀਂ ਕਿਸੇ ਦੇ ਕਿੱਲੇ ਵਿਕਾਉਣੇ ਸੀ? ਤੇ ਮੇਰੇ ਨਾਲ ਸਾਡੀ ਨੀਗੇ ਪਿੰਡ ਵਾਲੇ, ਮੈਂ ਉਹਨਾਂ ਨੂੰ ਆਖਿਆ ਮੈਂ ਕਿਹਾ ਯਾਰ ਤੁਸੀਂ ਤਾਂ ਆ ਗਏ, ਤੁਹਾਨੂੰ ਕਿਵੇਂ ਲੱਗਿਆ? ਕਹਿੰਦਾ ਬਾਹਲਾ ਬੁਰਾ ਹਾਲ ਆ। ਮੈਂ ਕਿਹਾ ਪਿੰਡ ਕੀ ਦੱਸਦੇ ਹੋ? ਪਿੰਡ ਤਾਂ ਕਹਿੰਦਾ ਅਸੀਂ ਰੇਂਜ ਰੋਵਰਾਂ ਨਾਲ ਇੱਥੇ ਖੜ੍ਹ ਕੇ ਫੋਟੋ ਖਿੱਚ ਕੇ ਪਾ ਦੇਈਦੀ ਆ ਇੰਸਟਾ ਉਸਟਾ 'ਤੇ, WhatsApp 'ਤੇ ਸਟੇਟਸ, ਐਂ ਕਹਿ ਦੇਈਦਾ ਬਾਹਲੇ ਨਜ਼ਾਰੇ ਨੇ।
ਮੈਂ ਦੇਖੀ ਨਹੀਂ ਭਲਾ ਕੀ ਹੋਣਗੇ।
ਮੈਂ ਕਿਹਾ ਯਾਰ ਤੁਸੀਂ ਆਪ ਤਾਂ ਫਸ ਗਏ। ਰੋਟੀਆਂ ਬਈ ਹੁਣ ਮੇਰੇ ਵਰਗੇ ਨੂੰ ਗੁਰਦੁਆਰੇ ਸਾਰੇ ਨਹੀਂ ਲਾ ਲਓ, ਗੁਰਦੁਆਰੇ ਖਾਣੀਆਂ ਪੈਂਦੀਆਂ ਨੇ ਬਾਬੇ ਦੇ ਦਰਬਾਰ 'ਚ। ਜਦੋਂ ਰੋਟੀ ਨਸੀਬ ਨਹੀਂ ਹੁੰਦੀ ਯਾਰ, ਫਿਰ ਮੈਂ ਕਿਹਾ ਉਹਨਾਂ ਨੂੰ ਕਿਹਾ ਦੱਸ ਦਿਓ ਯਾਰ। ਕਹਿੰਦੇ ਹੁਣ ਜੇ ਆਪਦੇ ਪੈਸੇ ਲੱਗ ਗਏ, ਗੁਆਂਢੀ ਦੇ ਵੀ ਲੱਗ ਜਾਣ। ਮੈਂ ਕਿਹਾ ਯਾਰ ਕਿਉਂ ਤੁਸੀਂ ਕਿਸੇ ਨੂੰ ਫਸਾਉਂਦੇ ਹੋ? ਕਹਿੰਦਾ ਇਹਨਾਂ ਨੇ, ਉਹ ਮੁੰਡਾ ਹੁਣ ਪਿੱਛੇ ਜਿਹੇ ਆਇਆ ਸੀਗਾ, ਕਹਿੰਦਾ ਇਹਨਾਂ ਨੇ ਮੈਨੂੰ ਨਹੀਂ ਦੱਸਿਆ ਹੈਗਾ ਵੀ ਕੀ ਹਾਲਾਤ ਨੇ। ਉਹ ਕਹਿੰਦਾ ਅਸੀਂ ਇਸ਼ਾਰਿਆਂ ਇਸ਼ਾਰਿਆਂ 'ਚ ਦੱਸਿਆ ਸੀ, ਅਸੀਂ ਕਹਿੰਦੇ ਰਹੇ ਠੀਕ ਆ ਕੰਮ। ਉਹ ਪੁੱਛਿਆ ਕਰੇ ਕੰਮ ਕਿਵੇਂ, ਬਸ ਠੀਕ ਆ ਤੈਨੂੰ ਲਵਾ ਦਾਂਗੇ, ਐਂ ਜੇ ਬੋਲ ਪਿਆ ਕਰੇ। ਉਹ ਕਹਿੰਦਾ ਅਸੀਂ ਇਸ਼ਾਰਾ ਤਾਂ ਕਰਿਆ ਸੀ ਵੀ ਅਸੀਂ ਹੌਲੀ ਦੇਣੇ ਬੋਲੇ ਸੀ, ਪਰ ਇਹ ਸਮਝਿਆ ਨਹੀਂ। ਅਤੇ ਉਰੇ ਵੀਰੋ ਹਰੇਕ ਇੱਕ ਦੂਜਾ ਬੰਦਾ ਫਸਾ ਕੇ ਰਾਜੀ ਆ ਵੀ ਜੇ ਆਪਾਂ ਤਾਂ ਫਸ ਰਹੇ ਹਾਂ, ਇਹ ਨਾ ਸਾਲਾ ਪਿੰਡ 'ਚ ਸੌਖਾ ਰਹਿ ਜੇ, ਇਹ ਵੀ ਆ ਜੇ। ਤਾਂ ਹਾਲਾਤ ਬਹੁਤ ਮਾੜੇ ਹੋਈ ਜਾਂਦੇ ਨੇ, ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਹੈ ਅਤੇ ਬੜੇ ਹਾਲਾਤ ਮਾੜੇ ਹੋਈ ਜਾਂਦੇ ਨੇ, ਮਹਿੰਗਾਈ ਵੱਧਦੀ ਜਾਂਦੀ ਆ। ਸਾਡੇ ਪਿੰਡੋਂ ਇੱਕ ਮੁੰਡੇ ਨੇ ਆਉਣਾ, ਕਹਿੰਦਾ ਮੈਂ ਫਾਈਲ ਲਾਤੀ ਬਾਈ। ਮੈਂ ਕਿਹਾ ਬਾਈ ਨਾ ਲਾ, ਮੁੜਾ ਲਾ। ਮੈਂ ਕਿਹਾ ਜੇ ਤੇਰੇ 2-4 ਰੁਪਈਏ ਲੱਗੇ ਨੇ ਕੁਛ ਨਹੀਂ ਹੁੰਦਾ, ਐਂ ਸਮਝ ਜਾ ਕੋਈ ਗੱਲ ਨਹੀਂ ਵੀ ਡਿੱਗ ਗਏ। ਕਹਿੰਦਾ ਨਹੀਂ ਇੱਕ ਵਾਰੀ ਤਾਂ ਆਊਂਗਾ।
ਟਰੈਗੀ ਟਰੂਗੀ ਗਿਰ ਗਿਆ।
ਹੈਂ?
ਇੱਕ ਟਰੈਗੀ ਟਰੂਗੀ ਗਿਰ ਗਿਆ।
ਹਾਂ, ਕਹਿੰਦਾ ਇੱਕ ਵਾਰੀ ਤਾਂ ਆਊਂਗਾ। ਕਹਿੰਦਾ ਮੇਰੇ ਜਿਹੜੇ ਪੈਸੇ ਲੱਗਣਗੇ 30 ਕੁ ਲੱਖ, 30 ਲੱਖ ਰੁਪਈਆ ਪੜ੍ਹਾਈ 'ਤੇ, ਕਹਿੰਦਾ ਸਾਲ ਕੁ 'ਚ ਕਮਾ ਲੂੰ। ਮੈਂ ਕਿਹਾ ਤੂੰ ਸਾਲ ਕਹਿੰਦਾ ਸਾਲ ਤਾਂ ਉਰੇ ਮੈਂ ਕਿਹਾ ਕੰਮ ਭਾਲਣ 'ਤੇ ਲੱਗ ਗਿਆ ਤਾਂ ਫੇਰ ਜਾ ਕੇ ਕਿਤੇ ਦਿਹਾੜੀ ਵਾਲਾ ਕੰਮ ਮਿਲਦਾ। ਮੈਂ ਕਿਹਾ ਉਹ ਇੰਡੀਆ ਥੋੜ੍ਹੀ ਆ ਜਿੱਥੇ ਰੋਡ 'ਤੇ ਜਾ ਕੇ ਖੜ੍ਹ ਜਾਣਾ ਵੀ ਆ ਜਾਓ ਦਿਹਾੜੀ 'ਤੇ ਲੈ ਜਾਓ, ਉਰੇ ਤਾਂ ਦਿਹਾੜੀ ਨਹੀਂ ਮਿਲਦੀ। ਅਤੇ ਉਹਨੂੰ ਸਮਝਾਇਆ ਬੜਾ, ਅਤੇ ਕਹਿੰਦਾ ਨਹੀਂ ਜੇ ਵੀਜ਼ਾ ਲੱਗ ਗਿਆ ਮੈਂ ਤਾਂ ਆਊਂਗਾ। ਮੈਂ ਕਿਹਾ ਤੇਰੀ ਮਰਜ਼ੀ ਆ ਭਾਈ ਆ ਜਾ, ਹੁਣ ਮੇਰਾ ਤਾਂ ਕਹਿਣਾ ਹੀ ਬਣਦਾ ਸੀ। ਮੈਂ ਕਿਹਾ ਤੂੰ ਇੱਕ ਸਾਲ ਤਾਂ ਬਾਹਲੀ ਵੱਡੀ ਗੱਲ ਆ, ਮੈਂ ਜੇ ਤੂੰ 5 ਸਾਲਾਂ 'ਚ ਵੀ ਕਮਾ ਲਏ ਤਾਂ ਕਹਿ ਦੀ। ਅਤੇ ਉਹ ਮੇਰੇ ਫੇਰ ਗੱਲ ਯਾਦ ਆ ਗਈ, ਇੱਕ ਮੁੰਡਾ ਮੈਨੂੰ ਕਹਿੰਦਾ ਮੈਨੂੰ ਮੁੰਡਾ ਟੱਕਰਿਆ ਅਤੇ ਉਹਨੇ ਘਰੇ ਫੋਨ ਲਾ ਲਿਆ ਆਪਦੇ ਬਾਪੂ ਨੇ। ਕਹਿੰਦਾ ਬਾਪੂ ਮੈਂ ਵਾਪਸ ਆਊਂਗਾ। ਕਹਿੰਦਾ ਆ ਜਾ ਪੁੱਤ। ਕਹਿੰਦਾ ਬਸ ਜਿਹੜੇ ਪੈਸੇ ਲੱਗੇ ਨੇ ਬਾਪੂ 22-23 ਲੱਖ ਰੁਪਈਆ ਉਹ ਮੋੜ ਕੇ ਮੈਂ ਵਾਪਸ ਆ ਜੂ। ਕਹਿੰਦਾ ਪੁੱਤ ਤੂੰ ਤਾਂ 22-23 ਲੱਖ ਲਾ ਕੇ ਗਿਆ, ਮੈਂ ਕਦੇ ਕਹਿੰਦਾ ਛੋਟੇ ਜਿਹੇ ਦੇਸ਼ 'ਚ ਪਤਾ ਨਹੀਂ 32,000 ਲਾ ਕੇ ਗਿਆ ਸੀਗਾ। ਕਹਿੰਦਾ ਮੈਂ ਤਾਂ 32,000 ਨਹੀਂ ਮੋੜਿਆ, ਤੂੰ 22-23 ਲੱਖ ਕਿੱਥੋਂ ਮੋੜ ਲਏਗਾ? ਤਾਂ ਇਹ ਤਾਂ ਵੀਰੋ ਕਹਿਣ ਦੀਆਂ ਗੱਲਾਂ ਨੇ ਕਿ ਬਸ ਕਨੇਡਾ 'ਚ ਪੈਰ ਧਰ ਲਈਏ, USA 'ਚ ਪੈਰ ਧਰ ਲਈਏ, ਬਾਪੂ 3 ਲੱਖ ਐ ਮਾਰਿਆ ਕਰੂੰਗਾ ਜਿਵੇਂ ਪੱਤੇ ਤੋੜਦੇ ਹੁੰਦੇ ਆ। ਪਰ ਉਰੇ ਵੀਰੇ ਅੱਜ ਦੇ ਟਾਈਮ 'ਚ ਕੋਈ ਵੀ ਮੁੰਡਾ ਗਾ $2000 ਤੋਂ ਵੱਧ, 2200 ਤੋਂ ਇਨਕਮ ਵੱਧ ਨਹੀਂ ਹੈਗੀ ਉਹਦੀ, ਇੰਨੀ ਕੀ ਲਗਭਗ ਇਨਕਮ ਬਣਦੀ ਆ। ਜੇ ਕਿਤੇ ਉਹ ਟੈਕਸ ਭਰਦਾ ਹੋਵੇ ਵੀਰੋ, ਫਿਰ ਤਾਂ ਬਚਦਾ ਹੀ ਕੁਛ ਨਹੀਂ। ਹੁਣ ਜਿਵੇਂ LMI 'ਤੇ ਆ ਰਹੇ ਨੇਗੇ, ਕੰਮ ਕਰਦੇ ਨੇਗੇ 14 'ਤੇ, 12 'ਤੇ, ਜੇ ਉਹਨਾਂ ਨੂੰ ਟੈਕਸ ਭਰਨਾ ਪੈ ਗਿਆ, ਚੈੱਕ ਦੇਣਾ ਪੈ ਗਿਆ, 800-900 ਤਾਂ ਟੈਕਸ 'ਚ ਵਗ ਗਿਆ, 2200, 2200-2300 ਦੇ ਪਿੱਛੇ ਕੀ ਬਚ ਗਿਆ? ਬਚਿਆ 1000, ਆਪਦਾ ਖਰਚਾ ਕੱਢਣ ਨੂੰ ਬਚੂਗਾ 1000-1200।
ਤੇ 1000 ਖਰਚਾ ਹੋ ਜਾਂਦਾ ਉਰੇ, ਕੋਈ ਚਾਹੇ ਲੱਖ ਘੱਟ ਖਾ ਲੇ, 1000 ਖਰਚਾ ਹੋ ਜਾਂਦਾ ਬਸ। ਕੁੱਲ ਮਿਲਾ ਕੇ ਭਾਣ ਭੂਣ ਜੀ ਬਚਦੀ ਹੈ ਜੇਬ 'ਚ $100। $100 ਕਿਤੇ ਨਾ ਕਿਤੇ ਖਾਣ ਪੀਣ ਬਹਿ ਤਾਂ ਬੰਦਾ ਲੱਗ ਜਾਂਦਾ ਕੋਈ ਨਾ ਕੋਈ ਆ ਕੇ। ਤੇ ਇਸ ਤੋਂ ਵਧੀਆ ਆਪਣੇ ਇੰਡੀਆ 'ਚ ਹੀ ਛੋਟਾ ਮੋਟਾ ਕੰਮ ਤੁਰ ਲਿਆ ਕਰੋ ਵੀਰੋ, ਸ਼ਰਮ ਨਾ ਮੰਨਿਆ ਕਰੋ, ਚਾਹੇ ਉੱਥੇ ਗੋਲ ਗੱਪੇ ਵਾਲੀ ਰੇਹੜੀ ਲਾ ਲਓ। ਤੇ ਮੈਂ ਵੀ ਆਪਦੇ ਆਪ ਨੂੰ ਸਮਝਦਾ ਵੀ ਯਾਰ ਮੈਂ ਸੋਚਿਆ ਕੀ ਸੀਗਾ, ਕਿਸੇ ਦੇ ਪੰਪਾਂ 'ਤੇ ਚੜ੍ਹ ਕੇ ਆ ਗਿਆ। ਕਹਿੰਦੇ ਜੀ 3 ਲੱਖ ਕਮਾਵੇਂਗਾ, 2 ਕਮਾਵੇਂਗਾ। ਉਰੇ ਆ ਕੇ ਪਤਾ ਲੱਗਿਆ ਵੀ ਪੁੱਤ ਤੂੰ ਤਾਂ 60,000 ਵੀ ਰਿੰਗ ਕੇ ਕਮਾਵੇਂਗਾ ਮਹੀਨੇ 'ਚ। ਤੇ ਫਿਰ ਐਸ ਹਿਸਾਬ ਨਾਲ ਤਾਂ ਮੇਰਾ 30-35 ਲੱਖ ਮੁੜੀ ਖੜਿਆ ਵੀਰੋ। ਕਦੋਂ ਮੁੜੂ ਮੇਰਾ 30-35 ਲੱਖ? ਮੇਰੇ ਤਾਂ ਜਵਾਕ ਵੀ ਵੱਡੇ ਹੋ ਜਾਣਗੇ। ਤਾਂ ਜਿੰਨੇ ਵੀ LMI 'ਤੇ ਸੀ ਸਾਰੇ ਫਸ ਰਹੇ ਨੇ ਵੀਰ। ਖੂਹ ਦੀ ਮਿੱਟੀ ਖੂਹ 'ਚ ਜਾਂਦੀ ਆ। ਉਹਨਾਂ ਨੂੰ ਕੇਰਿਆਂ ਦਾ ਪਹਿਲਾਂ ਟੈਕਸ ਭਰਦੇ ਰਹਿੰਦੇ ਨੇ, ਬੱਚੇ ਸੱਦ ਲਈਏ, ਬੱਚੇ ਨਹੀਂ ਆਉਂਦੇ, ਫਿਰ ਦੂਜੀ LMI ਲੈ ਕੇ ਫਿਰ ਉਹ ਤੋਂ ਬਾਅਦ ਟੈਕਸ ਭਰਦੇ ਰਹਿੰਦੇ ਨੇ। ਹੁਣ ਤਾਂ 35 ਦੇ ਹਿਸਾਬ ਨਾਲ ਟੈਕਸ ਭਰਨਾ ਵੀ PR ਹੋ ਜਾਈਏ। ਹੁਣ ਨਾ PR ਹੋਵੇ, PR ਹੋ ਗਿਆ ਤਾਂ ਉਦੋਂ ਬਾਅਦ ਟੈਕਸ ਆ। ਇੰਡੀਆ ਜਾਣ ਨੂੰ ਟਿਕਟ ਨਹੀਂ ਹੁੰਦੀ ਮੇਰੇ ਵਰਗੇ ਕੋਲੇ। ਤੁਸੀਂ ਆਪ ਹੀ ਸੋਚ ਲਓ, ਜਿਹੜੇ ਮੁੰਡੇ ਆਏ ਨੇ ਕਿ ਕਿੰਨੇ ਕੁ ਪੈਸੇ ਉਹਨਾਂ ਨੇ ਇੰਡੀਆ ਭੇਜਤੇ ਆਪਦੇ, ਆਪਣੇ ਪਿੰਡਾਂ ਵਾਲੇ ਲਾ ਲਓ, ਕਿੰਨੇ ਕੁ ਵਾਰੀ ਮਿਲਣ ਆ ਗਏ ਉਹ। ਜਿਹਦੇ ਤਾਂ ਘਰੇ ਚੱਲ ਸੋਚ ਫਿਕਰ ਨਹੀਂ ਹੈਗੇ, 10 ਰੁਪਈਏ ਪਵਾਉਣੇ ਨਹੀਂ, ਉਹ ਤਾਂ ਟਿਕਟ ਟੁਕਟ ਵਾਲੇ ਲਾ ਕੇ ਆਏ, ਵਾਪਸ ਆ ਜਾਂਦਾ। ਜਿਹੜੇ ਬੰਦੇ ਬਈ ਮਾੜਾ ਮੋਟਾ ਕਹਿੰਦੇ ਨੇ ਪੁੱਤ ਪਾ ਦੇ, ਔਖੀ ਆ ਕਬੀਲਦਾਰੀ, ਉਹ ਤਾਂ ਉਰੇ ਕਿਰਾਇਆ ਜੋਗਰਾ ਵੀ ਨਹੀਂ ਰਹਿੰਦੇ। ਕ੍ਰੈਡਿਟ ਕਾਰਡਾਂ 'ਤੇ ਫੀਸ ਬੜੀ ਮੁਸ਼ਕਿਲ ਨਾਲ ਭਰੀ ਜਾ ਰਹੀ ਆ। ਉਹ ਕਾਰਡ ਤੋਂ ਚੱਕ ਲਾ ਦੇ, ਉਹ ਭਰਦਾ ਦੇ, ਉਹ ਕਾਰਡ ਤੋਂ ਚੱਕ ਲਾ ਦੇ, ਉਹ ਭਰਦਾ ਦੇ। ਇੰਡੀਆ 'ਚ ਵੀ ਨਹੀਂ ਬਈ ਇੰਨੇ ਆਪਣੇ ਕ੍ਰੈਡਿਟ ਕਾਰਡ ਯੂਜ਼ ਹੁੰਦੇ ਜਿੰਨੇ ਉਰੇ ਕਰਦੇ ਨੇਗੇ। ਤੇ ਬਾਕੀ ਦਿਨੋਂ ਦਿਨ ਸਮਾਂ ਬਈ ਬੜੀ ਮਹਿੰਗਾਈ ਵਧੀ ਜਾਂਦੀ ਹੈ। ਮੈਨੂੰ ਤਾਂ ਐਂ ਸੀਗਾ ਜਦੋਂ ਮੈਂ ਆਇਆ ਉਰੇ ਸਸਤਾ ਸਮਾਨ ਹੋਊਗਾ, ਸਸਤੀਆਂ ਚੀਜ਼ਾਂ ਹੋਣਗੀਆਂ, ਵਧੀਆ ਖਾਇਆ ਕਰੂੰਗਾ। ਤੇ ਹੁਣ ਪਤਾ ਲੱਗਿਆ ਵੀ ਉਰੇ ਤਾਂ ਕੁਛ ਵੀ ਨਹੀਂ ਸਸਤਾ ਹੈਗਾ। ਪਾਣੀ ਪੀਣ ਨੂੰ ਫਰੀ ਨਹੀਂ ਮਿਲਦਾ। ਤੇ ਤੁਸੀਂ ਹੋਰ ਤਾਂ ਹੋਰ ਉਰੇ ਕੋਈ ਪਬਲਿਕ ਇੱਕ ਵੀ ਬਾਥਰੂਮ ਨਹੀਂ ਹੈਗਾ ਕਿ ਲੇਡੀਜ਼ ਮੈਟਰੋ 'ਤੇ ਜਾਂਦੀ ਆ ਜਾਂ ਬੱਸ 'ਤੇ ਜਾਂਦੀ ਕਿਤੇ ਬਾਥਰੂਮ ਕਰ ਦੂ। ਨਾ ਪਾਣੀ ਪੀਣ ਨੂੰ ਸੁਵਿਧਾ ਉਰੇ, ਕਿਤੇ ਪਾਣੀ ਪੀਣ ਨੂੰ ਸੁਵਿਧਾ ਨਹੀਂ, ਕਿਤੇ ਬਾਥਰੂਮ ਨੂੰ ਸੁਵਿਧਾ ਨਹੀਂ। ਜੇ ਤੁਸੀਂ ਬਾਥਰੂਮ ਕਰਨਾ ਸਟੋਰ 'ਚ, ਕੁਛ ਕੁ ਸਟੋਰ ਹੈਗੇ ਨੇ ਵਧੀਆ ਜਿਹੜੇ ਬਾਥਰੂਮ ਕਰਨ ਨੂੰ ਕੁਛ ਜਿਹੜੇ ਮੇਨ ਬ੍ਰੈਂਡ ਜੇ ਨੇ ਉਹ ਦੇ ਦਿੰਦੇ ਆ। ਬਾਕੀ ਤਾਂ ਕੀ ਦਿੱਕਤ ਆ, ਉਹ ਕਹਿੰਦੇ ਜੀ ਲਿਖ ਕੇ ਲਾ ਰੱਖਿਆ ਹੁੰਦਾ, ਪਹਿਲਾਂ ਤੁਸੀਂ ਸਾਡੇ ਸਟੋਰ ਤੋਂ ਚੀਜ਼ ਲਓ, ਪਹਿਲਾਂ ਚੀਜ਼ ਲਓ, ਫਿਰ ਅਸੀਂ ਤੁਹਾਨੂੰ ਬਾਥਰੂਮ ਕਰਨ ਦੇਵਾਂਗੇ। ਯਾਰ ਆਹ ਦੇਸ਼ ਦੇ ਹਾਲਾਤ ਹੁੰਦੇ ਨੇ ਵੀ ਪਹਿਲਾਂ ਚੀਜ਼ ਲਓ, ਫਿਰ ਅਸੀਂ ਬਾਥਰੂਮ ਕਰਨ ਦੇਵਾਂਗੇ। ਵੀਰੋ ਇੰਡੀਆ 'ਚ ਆਪਣੀ ਜਗ੍ਹਾ ਜਗ੍ਹਾ ਯਾਰ ਬਾਥਰੂਮ ਗੌਰਮੈਂਟ ਵੱਲੋਂ ਦਿੱਤੇ ਹੋਏ ਨੇ ਤੇ ਜਗ੍ਹਾ ਜਗ੍ਹਾ ਜਿਹੜੇ ਮਰਜ਼ੀ ਹੋਟਲ 'ਚ ਖੜ੍ਹ ਕੇ ਤੂੰ ਰੋਡ 'ਤੇ ਜਾਂਦਾ ਕਿਤੇ ਵੀ ਬਾਥਰੂਮ ਕਰ ਸਕਦਾ, ਤੇ ਉਰੇ ਨਹੀਂ ਕਰ ਸਕਦਾ। ਉਰੇ ਇੱਕ ਦਿਨ ਮੈਂ ਸਟੋਰ 'ਚ ਗਿਆ, ਡਿਲੀਵਰੀ ਚੱਕਣੀ ਜਾਣਾ ਸੀ, ਮੈਨੂੰ ਬਾਥਰੂਮ ਆ ਗਿਆ। ਮੈਂ ਕਿਹਾ ਯਾਰ, ਮੈਂ ਕਿਹਾ ਵੀਰ ਜੀ ਬਾਥਰੂਮ ਅਨਲੌਕ ਕਰਿਓ। ਕਹਿੰਦਾ ਪਹਿਲਾਂ ਕੋਈ ਚੀਜ਼ ਲੈ ਫਿਰ ਬਾਥਰੂਮ। ਮੈਂ ਕਿਹਾ ਵੀ ਮੈਂ ਫਿਰ ਉਹਨੂੰ ਆਖਿਆ, ਮੈਂ ਕਿਹਾ ਮੈਂ ਡਿਲੀਵਰੀ ਚੱਕਣ ਆਇਆ ਡੋਡੈਸ਼ ਦੀ। ਫਿਰ ਉਹਨੇ ਮੈਨੂੰ ਦਰਵਾਜ਼ਾ ਖੋਲ੍ਹਿਆ। ਤੇ ਹੁਣ ਦੇਖੋ ਉਰੇ ਕੀ ਹਾਲਾਤ ਆ ਵੀ ਬਾਥਰੂਮ ਵੀ ਨਹੀਂ ਉਰੇ। ਹਰੇਕ ਚੀਜ਼ ਨੂੰ ਮੇਨਟੇਨ ਕੀਤਾ ਗਿਆ ਵੀ ਉਰੇ ਲੋਕ ਫਰੀ ਦੀ ਸੁਵਿਧਾ ਨਾ ਚੱਕ ਸਕਣ, ਕਿਸੇ ਨਾ ਕਿਸੇ ਚੀਜ਼ ਦੀ ਸੇਲ ਹੋਵੇ ਚੀਜ਼ ਦੀ। ਪਾਣੀ ਪੀਣਾ ਤਾਂ ਤੁਹਾਨੂੰ ਬੋਤਲ ਲੈਣੀ ਪੈਣੀ ਹੈ, ਇੰਡੀਆ ਦੀ ਤਰ੍ਹਾਂ ਥੋੜ੍ਹੀ ਜਗ੍ਹਾ ਜਗ੍ਹਾ ਟੂਟੀਆਂ ਹੋਣਗੀਆਂ। ਅਤੇ ਆਹ ਹਾਲਾਤ ਨੇ ਉਰੇ ਦੇ।